ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ। ਤੇ ਗਾਇਜ਼, ਇੱਧਰ ਬਣਨ ਲੱਗਾ ਸੀ ਨਾਸ਼ਤਾ ਤੇ ਨਾਲੇ ਬਣਨ ਲੱਗੇ ਸੀ ਅੱਜ ਸੁੱਕੇ ਆਲੂ। ਆਲੂ ਪਤਾ ਕਿਹੜੇ ਬਣਨ ਲੱਗੇ? ਜੀਰੇ ਵਾਲੇ। ਇੱਧਰ ਮੈਂ ਗਰਮ ਕਰ ਲਿਆ ਤੇਲ। ਆ ਦੇਖੋ, ਬਿਲਕੁਲ ਸੌਖੇ ਤੇ ਆਸਾਨ ਤਰੀਕੇ ਨਾਲ ਜਿਹੜੇ ਬਣਾਉਣੀ ਹੁੰਦੀ ਆ। ਜੀਰਾ ਪਾ ਦੇਣਾ, ਠੀਕ ਹੈ ਜੀ। ਇਹਦੇ ਵਿੱਚ ਪਾ ਦਾਂਗੇ ਆਪਾਂ ਕੜੀ ਪੱਤਾ ਤੇ ਹਰੀਆਂ ਮਿਰਚਾਂ। ਫਿਰ ਪਾ ਦਾਂਗੇ ਆਪਾਂ ਆਪਣਾ ਨਮਕ, ਥੋੜ੍ਹੀਆਂ ਜਿਹੀਆਂ ਪਾਵਾਂਗੇ ਅਸੀਂ ਦੇਗੀ ਮਿਰਚ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਗਰਮ ਮਸਾਲਾ। ਲਓ ਜੀ, ਇਸੇ 'ਚ ਐਵੇਂ ਜੀਰੇ ਵਾਲੇ ਆਲੂ ਸਿੰਪਲ ਜਿਹੇ ਫਟਾਫਟ ਬਣਾ ਦੂੰ। ਹਲਦੀ ਪਾਈ ਤੇ ਦਿਮਾਗ ਵੀ ਨਹੀਂ ਰਹਿੰਦਾ। ਇੱਕ ਕੰਮ ਵਿੱਚ ਜਿਹੜਾ ਕਹਿ ਦਿੰਦੇ ਨਾ, ਇਹ ਨਹੀਂ ਖਾਣਾ, ਉਹ ਨਹੀਂ ਖਾਣਾ, ਉਲਝ ਜਾਂਦੇ ਆ ਬਸ। ਮੈਂ ਕਿਹਾ ਚਲੋ ਇੱਧਰ ਤੜਕਾ ਲਾ ਦਿੰਦੀ ਹਾਂ, ਬਾਕੀ ਫਿਰ ਦੇਖਦੇ ਹਾਂ। ਤੇ ਲਓ ਜੀ, ਜਿਹੜੇ ਇਹ ਵਾਲੇ ਆਲੂ ਆਪਾਂ ਬਣਾਉਂਦੇ ਹੁੰਦੇ ਆ ਨਾ ਫਟਾਫਟ ਵਾਲੇ, ਬਹੁਤ ਟੇਸਟੀ ਬਣਦੇ ਆ। ਦੇਖ ਲਓ, ਕੋਈ ਖੇਚਲ ਨਹੀਂ ਖਾਣੀ ਪੈਂਦੀ। ਇਹੀ ਵਧੀਆ, ਦੇਖੋ ਕਿੰਨੇ ਵਧੀਆ ਜਿਹੇ ਬਣ ਜਾਣੇ। ਹੁਣ ਆਪਾਂ ਇਹਨਾਂ ਨੂੰ ਸਿੰਮ ਤੇ ਨਾ ਢੱਕ ਦਾਂਗੇ। ਇਹਦਾ ਮਹੂਰਤ ਤਾਂ ਹੋ ਹੀ ਚੁੱਕਿਆ ਸੀ ਕੜਾਹੀ ਦਾ, ਮੈਂ ਕਿਹਾ ਚਲੋ ਅੱਜ ਆਲੂਆਂ ਦਾ ਵੀ ਮਹੂਰਤ ਕਰਦੀ ਇਹਦੇ ਵਿੱਚ। ਬਾਕੀ ਹੁਣ ਬਣੇਗੀ ਆ, ਬਾਕੀ ਦੇਖਦੇ ਆ ਜੀ ਕੀ ਕੁਝ ਹੁੰਦਾ। ਤੇ ਆ ਦੇਖ ਲਓ ਖਲਾਰ। ਇੱਧਰ ਕਰ ਲੈਂਦੇ ਹਾਂ ਮੈਂ ਨਮਕਦਾਨੀ ਖਾਲੀ। ਮਾੜੀ ਜਿਹੀ ਨਮਕਦਾਨੀ ਹਿੱਲ ਜੇ, ਕੁਛ ਨਾ ਕੁਛ ਇਹਦੇ 'ਚ ਹੋ ਹੀ ਜਾਂਦਾ। ਤੇ ਲਓ ਗਾਇਸ, ਆ ਬਣ ਗਏ ਦੇਖੋ ਪਰੌਂਠੇ। ਆ ਦੇਖੋ, ਜਿਹੜੀ ਬਣਾਈ ਸੀ ਨਾ ਮੈਂ ਸਬਜ਼ੀ ਸੁੱਕੀ ਜੀ, ਫਟਾਫਟ ਜਿਵੇਂ ਬਣ ਜਾਂਦੀ ਹੈ। ਨਾਸ਼ਤੇ 'ਚ ਤੁਸੀਂ ਬਣਾਉਣਾ ਚਾਹੋ ਤੇ ਇਦਾਂ ਬਣਾ ਸਕਦੇ ਹੋ, ਬਹੁਤ ਟੇਸਟੀ ਬਣਦੇ। ਇਹਨੂੰ ਪਰੌਂਠਿਆਂ ਦੇ ਨਾਲ ਸਵੇਰੇ ਸਵੇਰੇ ਖਾਓ ਨਾ, ਬਹੁਤ ਸਵਾਦ ਲੱਗਦੀਆਂ ਨੇ। ਤੇ ਤੁਸੀਂ ਵੀ ਇਦਾਂ ਹੀ ਬਣਾਉਣਾ ਇਹ ਵਾਲੇ ਆਲੂ, ਠੀਕ ਹੈ। ਬਹੁਤ ਜਲਦੀ ਵੀ ਬਣਦੇ ਨੇ ਤੇ ਟੇਸਟੀ ਵੀ ਬਹੁਤ ਬਣਦੇ। ਬਿਲਕੁਲ ਸਿੰਪਲ ਤੇ ਸੌਖਾ ਤਰੀਕਾ ਹੈ। ਤੇ ਲਓ ਗਾਇਸ, ਇੱਧਰ ਕਰਨ ਲੱਗੇ ਸੀ ਸਫਾਈ ਆਪਾਂ। ਆ ਦੇਖ ਲਓ, ਰਸੋਈ ਸਾਫ਼ ਕਰਨ ਲੱਗੇ ਸੀਗੇ ਤੇ ਰਸੋਈ ਦਾ ਦੇਖ ਲਓ ਕਿੰਨਾ ਖਲਾਰ ਪੈ ਜਾਂਦਾ ਹੈ। ਬਾਕੀ ਬਣਾਉਣੀ ਹਾਲੇ ਸਬਜ਼ੀ ਬਣਾਉਣੀ ਹੈ, ਚਾਵਲ ਬਣਾਉਣੇ ਨੇ। ਅੱਜ ਡਿਮਾਂਡ ਆਈ ਹੈ ਕਿ ਆਲੂ ਵਾਲੇ ਚਾਵਲ ਬਣਾਉਣੇ ਨੇ। ਸਾਡੇ ਪਹਿਲੀ ਵਾਰੀ ਐਤਕੀ ਚਾਵਲਾਂ ਤੇ ਨਾ ਕੋਈ ਕੋਈ ਸੁਸਰੀ ਪੈ ਗਈ।
ਤੇ ਦੇਖ ਲਓ, ਬੋਰਿਕ ਐਸਿਡ ਲਾਉਣ ਤੋਂ ਬਾਅਦ ਵੀ ਇੰਨਾ ਸੁਸਰੀ ਪੈ ਗਈ। ਤੇ ਮੈਂ ਕਿਹਾ ਚਲੋ ਭਾਂਡੇ ਲਾਹ ਲੈਂਦੀ ਹਾਂ, ਨਾਲੇ ਮੈਂ ਕਰ ਲੈਂਦੀ ਹਾਂ ਹੋਰ ਕੰਮ, ਫਿਰ ਕਰਾਂਗੇ ਆਪਾਂ ਰਸੋਈ ਦੀ ਸਫਾਈ। ਹਲੇ ਬਣਾਉਣੀ ਹੈ ਜੀ ਅਸੀਂ ਸਬਜ਼ੀ, ਬਹੁਤ ਸਾਰੇ ਛੋਟੇ ਛੋਟੇ ਕੰਮ ਹੈ ਅੱਜ। ਨਾਲੇ ਮੈਂ ਆਪਣਾ ਚੁੱਲ੍ਹਾ ਠੀਕ ਕਰਨਾ ਹੈ। ਤੁਹਾਨੂੰ ਪਤਾ ਮੇਰੀ ਕਾੜ੍ਹਨੀ ਟੁੱਟ ਗਈ ਸੀ ਪਿਛਲੀ ਵਾਰੀ, ਹੈ ਨਾ? ਤੇ ਦਾਲ ਵਾਲੀ ਹਥੌੜੀ ਜਿਹੜੀ ਹੁੰਦੀ ਹੈ, ਉਹ ਵੀ ਲੈ ਕੇ ਆਣੀ ਹੈ। ਤੇ ਬਾਕੀ ਆਹ ਦੇਖੋ ਜੀ, ਮੈਂ ਨਮਕਦਾਨੀ ਕਰੀ ਸੀ ਸਾਫ਼, ਇਹਨੂੰ ਮਾਰ ਦਿੰਨੇ ਆਪਾਂ ਮੂਧੇ। ਜੇਕਰ ਤੁਹਾਡੇ ਵੀ ਐਵੇਂ ਛੋਟੇ ਛੋਟੇ ਕੰਮ ਨਾਲ ਦੀ ਨਾਲ ਕਰੀ ਜਾਓ ਨਾ, ਫਿਰ ਬਹੁਤ ਸੌਖਾ ਕੰਮ ਹੋ ਜਾਂਦਾ। ਨਾਲ ਦੀ ਨਾਲ ਹੀ ਆਪਾਂ ਨੂੰ ਨਿੱਕੇ ਨਿੱਕੇ ਕੰਮ ਕਰ ਲੈਣੇ ਚਾਹੀਦੇ ਆ। ਫਿਰ ਜਿਵੇਂ ਆਪਾਂ ਜ਼ਿਆਦਾ ਕਰੀਏ, ਸਾਡੇ ਕੰਮ ਵੱਧਦੇ ਰਹਿੰਦੇ ਆ। ਤਦ ਤੱਕ ਮੈਂ ਰਸੋਈ ਸਾਫ਼ ਕਰ ਲਵਾਂ, ਤੁਸੀਂ ਬਣੇ ਰਹੋ, ਮੈਂ ਭਾਂਡੇ ਲਾ ਦੇਵਾਂ ਸਾਰੇ। ਤੇ ਲਓ ਜੀ, ਇੱਧਰ ਕਰਦੀ ਆਪਾਂ ਗੈਸ ਦੀ ਸਫਾਈ, ਆਪਾਂ ਫਿਰ ਕਰ ਲੈਂਦੇ ਆਪਣੀ ਸਾਰੀ ਰਸੋਈ ਸਾਫ਼, ਫਿਰ ਆਪਾਂ ਦੇਖਦੇ ਹਾਂ ਜੀ ਕੀ ਕੰਮ ਕਰਾਂਗੇ। ਗਰਮ ਸੀ ਬਣ ਕੇ। Thank you so ਮੱਚ ਤੁਹਾਡਾ, ਜਿਹੜੇ ਮੈਨੂੰ ਬਹੁਤ ਸਾਰਾ ਪਿਆਰ ਦਿੰਦੀਆਂ ਭੈਣਾਂ, ਬਹੁਤ ਸਾਰਾ। ਤੇ ਬਾਕੀ ਸੈਦ ਸਿਸਟਰ ਨੇ ਮੈਨੂੰ ਸਪੈਸ਼ਲ ਕਿਹਾ ਸੀਗਾ ਕਿ ਆਪਣਾ ਚੈੱਕਅਪ ਕਰਾਓ ਤੁਸੀਂ। ਸਹੀ ਗੱਲ ਕਹਿ ਰਹੇ ਹੋ ਸਿਸਟਰ, ਮੈਂ ਆਪਣਾ ਦਿਖਾਣਾ ਪੈਣਾ। ਮੇਰੀ ਅੱਜ ਕੱਲ੍ਹ ਕੁਛ ਇੱਦਾਂ ਦਾ ਹੀ ਸਿਸਟਮ ਚੱਲ ਰਿਹਾ ਮੇਰੀ ਸਿਹਤ ਨਾਲ ਨਾ, ਕੁਛ ਮਨ ਜਿਹਾ ਵੀ ਨਹੀਂ ਲੱਗਦਾ ਕਈ ਵਾਰੀ ਕੰਮ ਦੇ ਵਿੱਚ, ਤੇ ਪਤਾ ਨਹੀਂ ਬਸ ਸਮਝ ਨਹੀਂ ਆ ਰਹੀ ਹੈਗੀ। ਇੱਕ ਮੇਰਾ ਸਿਰ ਦਰਦ ਬਹੁਤ ਰਹਿਣ ਲੱਗ ਗਿਆ, ਇਹ ਨਹੀਂ ਪਤਾ ਕਿ ਮੈਨੂੰ ਮੇਰੀਆਂ ਅੱਖਾਂ ਕਮਜ਼ੋਰ ਆ ਤਾਂ ਕਰਕੇ ਹੋ ਗਿਆ। ਬਾਕੀ ਜੀ ਰਸੋਈ ਕਰਕੇ ਸਾਫ਼, ਹੁਣ ਤੁਹਾਨੂੰ ਆਪਾਂ ਮਿਲਦੇ ਹਾਂ ਹੋਰ ਕੰਮਾਂ ਦੇ ਨਾਲ। ਇਹ ਛੋਟੇ ਛੋਟੇ ਕੰਮ ਨਾ ਆਪਾਂ ਨੂੰ ਰਸੋਈ 'ਚ ਹਮੇਸ਼ਾ ਨਾਲ ਦੀ ਨਾਲ ਰੋਜ਼ ਕਰਨੇ ਚਾਹੀਦੇ ਆ। ਤੁਹਾਨੂੰ ਕਹਿੰਦੀ ਹੁੰਦੀ ਆ ਸਪੈਸ਼ਲ ਭੈਣਾਂ ਨੂੰ, ਫਿਰ ਜੇ ਇੱਕੋ ਦਮ ਕਰੋ ਫਿਰ ਬਹੁਤ ਜ਼ਿਆਦਾ ਕੰਮ ਵੱਧ ਜਾਂਦਾ। ਇਸ ਕਰਕੇ ਸਾਨੂੰ ਛੋਟੇ ਛੋਟੇ ਕੰਮ ਨਾਲ ਦੀ ਨਾਲ ਨਿਬੇੜ ਲੈਣੇ ਚਾਹੀਦੇ ਨੇ। ਤੇ ਲਓ ਜੀ, ਇੱਧਰ ਬਣਾਉਣ ਲੱਗੀ ਸੀ ਭਿੰਡੀ, ਮੈਂ ਕਿਹਾ ਚਲੋ ਭਿੰਡੀ ਬਣਾ ਦਿੰਨੀ ਆ। ਸਭ ਤੋਂ ਪਹਿਲਾਂ ਮੈਂ ਲਾਉਣ ਲੱਗੀ ਆ ਤੜਕਾ। ਥੋੜ੍ਹੇ ਟਮਾਟਰ ਤੇ ਹਰੀਆਂ ਮਿਰਚਾਂ ਪਾ ਕੇ ਬਸ ਇਹਦੇ 'ਚ ਹੀ ਪਾ ਦੂੰਗੀ ਹੁਣ ਮੈਂ ਟੇਸਟ ਅਨੁਸਾਰ ਨਮਕ। ਅੱਜ ਨਵੇਂ ਤਰੀਕੇ ਨਾਲ ਭਿੰਡੀ ਬਣਨ ਲੱਗੀ ਸਾਡੀ। ਵਿੱਚ ਸਾਰਾ ਕੁਛ ਨਮਕ, ਮਿਰਚ, ਹਲਦੀ, ਗਰਮ ਮਸਾਲਾ। ਇਹ ਸਭ ਤੋਂ ਅਲੱਗ ਤਰੀਕਾ ਇਹਦਾ ਭਿੰਡੀ ਬਣਾਉਣ ਦਾ। ਮੈਂ ਕਿਹਾ ਚਲੋ ਇਹ ਵੀ ਇਹਦੇ 'ਚ ਭੁੰਨ ਲਈਏ ਪਹਿਲਾਂ ਹੁਣ ਆਪਣੇ ਪਿਆਜ਼। ਪਰ ਬਸ ਬਹੁਤ ਰੌਲਾ ਪੈਂਦਾ, ਰਾਈਟ। ਲਓ ਜੀ, ਹੁਣ ਇੱਦਾਂ ਹੀ ਕਰਕੇ ਨਾ ਬਸ ਵਿੱਚ ਹੀ ਆਪਾਂ ਕੱਟੀ ਹੋਈ ਭਿੰਡੀ ਪਾ ਦਿੱਤੀ। ਸਿੰਪਲ ਐਂਡ ਸੋਬਰ ਤਰੀਕਾ। ਔਰ ਇਹ ਵਾਲੀ ਭਿੰਡੀ ਤੁਸੀਂ ਮੰਨੋਗੇ ਬਹੁਤ ਟੇਸਟੀ ਬਣਦੀ, ਕੋਈ ਜ਼ਿਆਦਾ ਟਾਈਮ ਵੀ ਨਹੀਂ ਲੈਂਦੀ। ਭਿੰਡੀ ਸਿਰਫ ਪੰਜ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਇਹਨੂੰ ਚੰਗੀ ਤਰ੍ਹਾਂ ਰਲਾ ਦਾਂਗੇ। ਥੋੜ੍ਹਾ ਜਿਹਾ ਪਾ ਦਿੰਦੇ ਆਪਾਂ ਇਹਦੇ 'ਚ ਅਮਚੂਰ।
ਲਓ ਜੀ, ਥੋੜਾ ਜਿਹਾ ਪਾ ਦਿੰਨੇ ਆ ਅਮਚੂਰ। ਅਮਚੂਰ ਪਾਉਣ ਦਾ ਪਤਾ ਕੀ ਫਾਇਦਾ ਹੁੰਦਾ? ਸਾਡੀ ਭਿੰਡੀ ਜਿਹੜੀ ਹੈ ਨਾ, ਲੇਸ ਨਹੀਂ ਛੱਡਦੀ ਹੈਗੀ। ਵੈਸੇ ਵੀ ਭਿੰਡੀ ਹਮੇਸ਼ਾ ਧੋ ਕੇ ਸੁਕਾ ਕੇ ਹੀ ਬਣਾਉਣੀ ਚਾਹੀਦੀ ਹੈ, ਫਿਰ ਇਹ ਲੇਸ ਨਹੀਂ ਛੱਡਦੀ ਹੈਗੀ। ਠੀਕ ਹੈ ਜੀ, ਹੁਣ ਇਹਨੂੰ ਚੰਗੀ ਤਰ੍ਹਾਂ ਰਲਾ ਕੇ ਆਪਾਂ ਰੱਖ ਦਾਂਗੇ ਹੁਣ ਇਹਨੂੰ ਸਿੰਮ ਤੇ। ਭਿੰਡੀ ਬਣੇਗੀ, ਹੁਣ ਆਪਾਂ ਸਿੰਮ ਤੇ ਕਰ ਦਿੰਦੇ ਹਾਂ ਗੈਸ। ਤੇ ਲਓ ਜੀ, ਆ ਦੇਖੋ ਇੱਧਰ ਭਿੰਡੀ ਬਣ ਗਈ ਸੀ ਸਾਡੀ, ਭਿੰਡੀ ਬਣ ਕੇ ਹੋ ਗਈ ਤਿਆਰ, ਬਿਲਕੁਲ ਖੜੀ ਖੜੀ। ਦੇਖੋ ਲੇਸਲੀ ਬਿਲਕੁਲ ਵੀ ਨਹੀਂ ਬਣੀ ਹੈ ਨਾ, ਬਹੁਤ ਵਧੀਆ ਬਣਦੀ ਹੈ ਜੇਕਰ ਆਪਾਂ ਅਮਚੂਰ ਪਾ ਦਿੰਨੇ ਆ। ਜੇਕਰ ਅਮਚੂਰ ਨਹੀਂ ਹੁੰਦਾ ਨਾ ਤੇ ਦਹੀਂ ਪਾ ਦਿਆ ਕਰੋ। ਤੇ ਗਾਇਜ਼, ਇੱਧਰ ਹੁਣ ਡਿਮਾਂਡ ਆਈ ਹੈ ਕਿ ਅਸੀਂ ਭਿੰਡੀ ਨਹੀਂ ਖਾਣੀ। ਪ੍ਰੀਤ ਕਹਿੰਦੀ ਮੈਂ ਤੇ ਭਿੰਡੀ ਨਹੀਂ ਖਾਣੀ ਹੈਗੀ, ਤੇ ਮੈਂ ਕਿਹਾ ਚਲੋ ਮੈਂ ਬਣਾ ਦਿੰਦੀ ਹਾਂ ਤੁਹਾਨੂੰ ਟਮਾਟਰ ਪਿਆਜ਼। ਇੱਧਰ ਤੇਲ ਮੈਂ ਕਰ ਲਿਆ ਗਰਮ, ਔਰ ਟਮਾਟਰ ਪਿਆਜ਼ ਦੀ ਚਟਨੀ ਬਹੁਤ ਟੇਸਟੀ ਬਣਦੀ ਹੈ। ਸਭ ਤੋਂ ਪਹਿਲਾਂ ਆਪਾਂ ਪਾ ਲਾਂਗੇ ਪਿਆਜ਼ਾਂ ਨੂੰ। ਪਿਆਜ਼ਾਂ ਨੂੰ ਨਾ ਥੋੜਾ ਜਿਹਾ ਭੁੰਨ ਕੇ ਆਪਣਾ ਥੋੜਾ ਜਿਹਾ ਕਰ ਲਓ ਬਰਾਊਨ ਜੇ। ਬਸ ਜਿਹਦਾ ਮਨ ਕਰਦਾ, ਕਹਿਣਾ ਸਭ ਦੇ ਆਪਣੀ ਆਪਣੀ ਅਲੱਗ-ਅਲੱਗ ਡਿਮਾਂਡ, ਕੋਈ ਕੁਛ ਨਹੀਂ ਖਾਂਦਾ, ਕੋਈ ਕੁਛ ਨਹੀਂ। ਕਦੀ ਕਦੀ ਤਾਂ ਚਲੋ ਕਹੀਦਾ ਬੱਚੇ ਖੁਸ਼ ਤੇ ਮੈਂ ਵੀ ਖੁਸ਼, ਹੈ ਨਾ? ਆਪਣੇ ਬੱਚਿਆਂ ਲਈ ਕੁਛ ਤਾਂ ਕੁਛ ਕਰਨਾ ਹੀ ਪੈਂਦਾ ਜੀ। ਤੇ ਲਓ ਜੀ, ਮੈਂ ਜਦ ਤੱਕ ਸਾਡੇ ਪਿਆਜ਼ ਥੋੜੇ ਜਿਹੇ ਬਰਾਊਨ ਹੁੰਦੇ ਆ, ਮੈਂ ਫਟਾਫਟ ਗੁੰਨ ਲੈਂਦੀ ਆਟਾ ਜੀ, ਤਿਆਰੀਆਂ ਕਰ ਲੈਂਦੇ ਆਪਾਂ। ਤੇ ਬਾਕੀ ਗਾਇਜ਼, ਬਹੁਤ ਸਾਰਾ ਪਿਆਰ ਦਿੰਦੇ ਹੋ ਤੁਸੀਂ, ਤੇ ਇਦਾਂ ਹੀ ਮੈਂ ਆਪਣੇ ਘਰ ਦੇ ਜਦੋਂ ਵਾਹਿਗੁਰੂ ਦੀ ਕਿਰਪਾ ਨਾਲ ਕਦੀ ਕਦੀ ਤਾਂ ਆਪਣੀ ਫੁਰਤੀਲੀ ਜੀ ਆ ਹੀ ਜਾਂਦੀ ਹੈ, ਕੰਮ ਕਰ ਹੀ ਲਈਦੇ, ਛੋਟੇ ਛੋਟੇ ਕੰਮ ਬਸ ਫਟਾਫਟ ਨਿਬੜ ਜਾਂਦੇ ਆ। ਇੱਦਾਂ ਨਿਬੇੜ ਲੈਂਦੀ ਹੁੰਦੀ ਹਾਂ ਮੈਂ ਆਪਣੇ ਕੰਮ ਜਲਦੀ ਜਲਦੀ, ਚਾਹੇ ਦਸ ਕੰਮ ਹੋਣ। ਜੇਕਰ ਸਰੀਰ ਠੀਕ ਹੈ ਤਾਂ ਸਾਡੇ ਦਸ ਕੰਮ ਨਿਬੜਦੇ ਆ, ਜੇਕਰ ਕੁਛ ਆਪਣਾ ਸਰੀਰ ਨਹੀਂ ਸਹੀ ਚੱਲਦਾ ਤੇ ਜੀ ਕੋਈ ਕੰਮ ਨਹੀਂ ਨਿਬੜਦਾ ਹੈਗਾ। ਮੈਂ ਆਟਾ ਗੁੰਨ ਕੇ ਫਿਰ ਆਪਾਂ ਇੱਧਰ ਪਿਆਜ਼ ਭੁੱਜਦੇ ਆ ਜਦ ਤੱਕ ਫਟਾਫਟ ਆਪਣਾ ਆਟਾ। ਤੇ ਲੋ ਜੀ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੇਰੇ ਹਮੇਸ਼ਾ ਸਬਜ਼ੀ ਬਣਾਉਣ ਦੇ ਤਰੀਕੇ ਸਿੰਪਲ ਐਂਡ ਸੋਬਰ ਹੁੰਦੇ ਤੇ ਫਟਾਫਟ ਬਣਾਉਂਦੀ ਹਾਂ ਤੇ ਵਧੀਆ ਵੀ ਬਣਦੀ ਹੈ। ਠੀਕ ਹੈ ਜੀ। ਤੇ ਲੋ ਜੀ, ਆਟਾ ਗੁੱਝ ਗਿਆ ਸੀ, ਹੁਣ ਇੱਧਰ ਪਿਆਜ਼ ਹੋ ਗਏ ਸੀ ਥੋੜੇ ਜਿਹੇ ਬਰਾਊਨ ਬਰਾਊਨ ਜਿਹੇ, ਹਲਕੇ ਜਿਹੇ ਹੋ ਗਏ। ਹੁਣ ਇਹਦੇ ਵਿੱਚ ਪਾ ਦੂੰਗੀ ਮੈਂ ਆਪਣਾ ਮਸਾਲਾ ਜੋ ਵੀ ਪਾਉਂਦੇ ਆ। ਬਿਲਕੁਲ ਵਧੀਆ, ਇਹ ਟੇਸਟੀ ਬਹੁਤ ਬਣਦੀ ਹੈ ਚਟਨੀ। ਜੇਕਰ ਕੋਈ ਸਬਜ਼ੀ ਨਹੀਂ ਨਾ ਤੁਹਾਨੂੰ ਸੁੱਝਦੀ, ਇਹ ਵਾਲੀ ਚਟਨੀ ਬਣਾ ਕੇ ਦੇਖਿਓ ਤੁਸੀਂ। ਮੈਂ ਵੈਸੇ ਵੀ ਰੈਸਿਪੀ ਪਹਿਲਾਂ ਦੱਸੀ ਹੋਈ ਹੈ, ਚੁੱਲ੍ਹੇ ਤੇ ਬਣਾਈ ਸੀ ਨਾ, ਤੇ ਬਹੁਤ ਟੇਸਟੀ ਬਣਦੀ ਹੈ। ਇਹਦੇ ਵਿੱਚ ਵਧੀਆ ਵਧੀਆ ਜਿਹੇ ਮਸਾਲੇ ਪਾ ਦਿਓ ਤੇ ਥੋੜੀ ਜਿਹੀ ਜੇਕਰ ਤੁਸੀਂ ਟੇਸਟ ਵਧਾਉਣਾ ਨਾ ਇਹਦਾ, ਕਾਲੀ ਮਿਰਚ ਪਾ ਦਿਓ। ਇਦਾਂ ਹੀ ਥੋੜੇ ਬਰਾਊਨ ਜਿਹੇ ਪਿਆਜ਼ ਕਰ ਦਿਓ, ਬਸ ਭੁੰਨ ਕੇ ਇਹਦੇ 'ਚ ਹਲਦੀ ਹੁਲਦੀ, ਫਿਰ ਆਪਾਂ ਪਾ ਦਾਂਗੇ ਇਹਦੇ 'ਚ ਕੱਟੇ ਹੋਏ ਟਮਾਟਰ। ਹੁਣ ਇਹਨੂੰ ਆਪਾਂ ਢੱਕ ਦਾਂਗੇ, ਇਹ ਵੀ ਚਟਨੀ ਬਣ ਕੇ ਤਿਆਰ। ਬਾਕੀ ਇਦਾਂ ਦੇ ਦੁਪਹਿਰੇ ਮੇਰੇ ਫਟਾਫਟ ਕੰਮ ਹੋ ਜਾਂਦੇ ਆ। ਸ਼ਹਿਰਾਂ ਦਿਆਂ ਦਾ ਤਾਂ ਬਹੁਤ ਸੁੱਖ ਹੁੰਦਾ, ਪਿੰਡਾਂ ਦੇ ਵਿੱਚ ਜੀ ਸਾਨੂੰ ਤਾਂ ਆਪ ਹੀ ਕਰਨੇ ਪੈਂਦੇ ਆ ਕੰਮ, ਕੋਈ ਨਾ ਕੋਈ ਤਾਂ ਹੈਲਪ ਹੋ ਹੀ ਜਾਂਦੀ ਹੈ। ਸ਼ਹਿਰਾਂ 'ਚ ਕਹਿ ਦਿੰਦੇ ਆ ਨਾ, ਕੋਈ ਝਾੜੂ ਵਾਲੀ ਜਾਂ ਕੋਈ ਨਾ ਕੋਈ ਕੰਮ ਲੱਗੀ ਰਹਿੰਦੀ ਹੈ। ਸਾਨੂੰ ਤਾਂ ਸਾਰੇ ਕੰਮ ਪਿੰਡਾਂ 'ਚ ਆਪ ਹੀ ਕਰਨੇ ਪੈਂਦੇ। ਪੇਂਡੂ ਲਾਈਫ ਬਹੁਤ ਸਖਤ ਹੁੰਦੀ ਹੈ।
ਹੁਣ ਇਹਨੂੰ ਆਪਾਂ ਢੱਕ ਦਾਂਗੇ, ਮੱਠੀ ਮੱਠੀ ਅੱਗ ਤੇ ਬਣਦੇ ਰਹਿਣਗੇ। ਸਿਮ ਤੇ ਰੱਖ ਦੋ ਨਾ, ਵਧੀਆ ਜਿਹੇ ਬਣ ਜਾਣਗੇ। ਬਾਕੀ ਜੀ ਹੋਰ ਬਹੁਤ ਸਾਰੇ ਕੰਮ ਹੈ ਜੋ ਮੈਂ ਕਰਨੇ ਅੱਜ, ਆਪਣੇ ਚੁੱਲ੍ਹੇ ਦੀ ਸੈਟਿੰਗ ਕਰਨੀ ਹੈ, ਬਹੁਤ ਸਾਰੇ ਹੋਰ ਕੰਮ। ਭਿੰਡੀ ਬਣ ਕੇ ਹੋ ਗਈ ਤਿਆਰ, ਇੱਧਰ ਬਣ ਗਈ ਸਬਜ਼ੀ, ਆਟਾ ਗੁੰਨ ਲਿਆ। ਫਿਰ ਕਰਾਂਗੇ ਜੀ ਆਪਾਂ ਹੋਰ ਬਹੁਤ ਸਾਰੇ ਕੰਮ ਨੇ। ਤੇ ਲਓ ਜੀ, ਆ ਦੇਖੋ ਚਟਣੀ ਬਣ ਕੇ ਹੋ ਗਈ ਤਿਆਰ। ਇਦਾਂ ਦੀ ਚਟਣੀ ਬਣ ਜਾਂਦੀ ਹੈ, ਜਿੱਦਾਂ ਮਰਜ਼ੀ ਤੁਸੀਂ ਖਾ ਸਕਦੇ ਹੋ। ਠੀਕ ਹੈ ਜੀ, ਆਪਣੀਆਂ ਸਬਜ਼ੀਆਂ ਬਣ ਗਈਆਂ, ਚਟਣੀ ਬਣ ਗਈ, ਬਾਕੀ ਹੋ ਗਏ ਸਾਰੇ ਕੰਮ। ਬਾਕੀ ਰੋਟੀ ਬਣਾ ਕੇ ਦੇਖਦੇ ਹਾਂ ਜੀ, ਦੁਪਹਿਰ ਦੇ ਜੋ ਕੰਮ ਰਹਿੰਦੇ ਨੇ ਕਰਕੇ ਫਿਰ ਵੀਡੀਓ ਦਾ ਕਰਾਂਗੇ ਐਂਡ। ਠੀਕ ਹੈ ਜੀ, ਬਹੁਤ ਸਾਰਾ ਪਿਆਰ ਦੇਣ ਲਈ ਤੁਹਾਡਾ ਬਹੁਤ ਸਾਰਾ ਸ਼ੁਕਰੀਆ। ਪਿਆਰਾ ਜਿਹਾ ਲਾਈਕ ਵੀ ਦਿਆ ਕਰੋ ਬਈ, ਮੈਨੂੰ ਦੱਸਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਮੈਨੂੰ ਦੇਖਦੇ ਹੋ। ਲਓ ਜੀ, ਗੈਸ ਕਰ ਦਈਏ। ਤੇ ਲਓ ਜੀ, ਇੱਧਰ ਸੀਗੇ ਸਾਡੇ ਬੂਟੇ, ਕੱਲ ਮੈਂ ਰੱਖੇ ਸੀ ਨਾ ਬਾਰਿਸ਼ ਵਿੱਚ, ਬਾਰਿਸ਼ 'ਚ ਬਾਹਰ ਕੱਢ ਸੀ। ਆ ਲੋ, ਉਹ ਇੱਧਰ ਵੇਖੋ, ਉੱਠ ਜਾਂਦਾ। ਪਹਿਲਾਂ ਵਿਚਕਾਰ ਰੱਖੀ, ਬੈਲੈਂਸ ਖਰਾਬ ਹੋ ਜਾਏਗਾ ਨਹੀਂ ਹਨਾ। ਜਸ ਉਹ ਨੀਚੇ ਗਿਰਨ ਲੱਗਾ ਸੀਗਾ ਨੀਚੇ।
क्या? ਆ ਆ
ਹਾਂਜੀ
ਲੈ ਨਹੀਂ
ਹੈ, ਹੁਣ ਨਹੀਂ ਗਿਰੇਗਾ, ਬੈਲੈਂਸ ਨਹੀਂ ਨਾ
ਹੈ।
ਹਾਂ, ਤੁਸੀਂ ਲੈ ਕੇ ਆਏ ਸੀ ਸਾਈਕਲ।
ਬਣਿਆ। ਸਾਈਕਲ ਕੌਣ ਲੈ ਕੇ ਆਇਆ ਸੀ? ਆਪਾਂ ਹੀ ਲੈ ਕੇ ਆਏ ਸੀ ਨਾ ਅਰਜਸ। ਅਰਜਸ ਨੂੰ ਯਾਦ ਹੈ।
ਆਪਾਂ ਲੈ ਕੇ ਆਏ ਸੀ।
ਕਿੱਥੋਂ ਲਿਆਏ ਸੀ ਪਤਾ ਯਾਦ ਹੈ?
ਹਾਂ ਹਾਂ, मुझे पता है।
ਜਮਨਾ ਨਗਰ ਤੋਂ, ਜਮਨਾ ਨਗਰ ਤੋਂ ਲਿਆਏ ਸੀ ਆਪਾਂ।
ਆਪਾਂ ਵੀ ਲੈ ਆਏ ਆ।
ਹੁਣ ਸੈਟਿੰਗ ਹੋ ਗਈ ਨਾ?
ਆਪਾਂ ਵੀ ਲੈ ਆਏ ਸੀ।
ਤੁਸੀਂ ਕੀ ਲਿਆਏ ਸੀ?
ਆਈ आपके लिए
ਅੱਛਾ ਅੱਛਾ ਜੀ, thank you thank you thank you ਬੇਟਾ, thank you.
हम लेकर आए थे। हम भी।
ਤੇ ਲੋ ਜੀ, ਇੱਧਰ ਗਮਲੇ ਸੈਟਿੰਗ ਕਰਤੀ ਸੀ। ਬਾਕੀ ਸਵੇਰ ਦੇ ਛੋਟੇ ਛੋਟੇ ਕੰਮ ਬਹੁਤ ਸਾਰੇ ਸੀ ਜਿਹੜੇ ਨਿਬੇੜਤੇ ਨੇ। ਤੇ ਇੱਧਰ ਮੈਂ ਕੱਪੜੇ ਧੋਤੇ ਹੋਏ ਸੀ, ਮੈਂ ਕਿਹਾ ਚਲੋ ਸੁੱਕਣੇ ਪਾ ਦਾਂ। ਸਾਡਾ ਡਰਾਇਰ ਹੋ ਗਿਆ ਖਰਾਬ ਤੇ ਕੱਪੜੇ ਮੈਨੂੰ ਨਾ ਬਹੁਤ ਔਖਾ ਲੱਗ ਰਿਹਾ। ਮੇਰੀ ਮਸ਼ੀਨ ਸੱਚੀ ਪੁੱਛੋ ਖਰਾਬ ਹੋ ਗਈ ਬਿਲਕੁਲ। ਮੇਰਾ ਬੜਾ ਮਨ ਕਰਦਾ ਨਵੀਂ ਲੈਣ ਨੂੰ, ਪਰ ਹਾਲੇ ਕੋਈ ਵੀ ਗੁੰਜਾਇਸ਼ ਨਹੀਂ ਬਣ ਰਹੀ। ਤੁਹਾਨੂੰ ਪਤਾ ਹੀ ਹੈ ਕਿ ਜ਼ਿਮੀਂਦਾਰਾਂ ਦੇ ਬਹੁਤ ਸਾਰੇ ਖਰਚੇ ਹੁੰਦੇ ਤੇ ਛੋਟੇ ਛੋਟੇ ਕੰਮ ਇੰਨੇ ਹੁੰਦੇ ਕਿ ਸਾਰਾ ਦਿਨ ਥੱਕ ਜਾਂਦੀ ਹਾਂ। ਤੇ ਅੱਜ ਤਾਂ ਸੱਚੀ ਕੰਮਾਂ ਦੀ ਬਸ ਪੁੱਛੋ ਨਾ, ਇੰਨਾ ਕੰਮ ਵੀ ਰੇਲ ਬਣੀ ਹੋਈ ਹੈ ਪੂਰੀ ਤੇ ਬਹੁਤ ਸੱਚੀ ਥਕਾਵਟ ਹੋ ਗਈ ਹੈ। ਤੇ ਗਾਇਸ ਮੈਂ ਕਿਹਾ ਚਲੋ ਬਾਕੀ ਹੋਰ ਬਹੁਤ ਸਾਰੇ ਛੋਟੇ ਛੋਟੇ ਕੰਮ ਹੈ ਮੇਰੇ ਜਿਹੜੇ ਮੈਂ ਕਰ ਲਾਂਗੀ ਤੇ ਕੱਪੜੇ ਸੁੱਕ ਜਾਣਗੇ। ਧੁੱਪ ਬਹੁਤ ਵਧੀਆ ਜੀ ਚੜ੍ਹੀ ਹੋਈ ਸੀ, ਕੱਪੜੇ ਨਿਚੇੜਨੇ ਹੁਣ ਨਾ ਡਰਾਇਰ ਕੀਤੇ ਹੁਣ ਤੇ ਜਲਦੀ ਸੁੱਕ ਜਾਂਦੇ, ਥੋੜ੍ਹਾ ਟਾਈਮ ਲੱਗੇਗਾ। ਕੁਛ ਬਰਸਾਤ ਦਾ ਮੌਸਮ ਵੀ ਅੱਜ ਕੱਲ੍ਹ ਇੱਦਾਂ ਦਾ ਹੀ ਚੱਲ ਰਿਹਾ ਤੇ ਪਤਾ ਹੀ ਹੈ ਤੁਹਾਨੂੰ ਕਿ ਬਰਸਾਤਾਂ ਕਦੀ ਬੱਦਲਵਾਈ ਹੋ ਜਾਂਦੀ ਹੈ, ਕਦੀ ਨਹੀਂ। ਤੇ ਬਾਕੀ ਬਣੇ ਰਹੋ। ਤਾਂ ਹਾਲੇ ਨਾ ਮੈਂ ਚੁੱਲ੍ਹਾ ਠੀਕ ਕਰਨਾ, ਉੱਧਰ ਚੁੱਲ੍ਹੇ ਦੀ ਤਿਆਰੀ ਕਰਨੀ ਹੈ। ਆਹ ਦੇਖੋ। ਤੇ ਲਓ ਗਾਇਜ਼, ਆ ਦੇਖੋ ਸਾਡਾ ਚੁੱਲ੍ਹਾ ਜਿਵੇਂ ਟੁੱਟਿਆ ਪਿਆ ਸੀ, ਇਹਨਾਂ ਨੇ ਪਿੱਛੋਂ ਅੱਗ ਬਾਲੀ ਹੋਣੀ ਹੈ, ਪਤਾ ਨਹੀਂ ਕਿੱਦਾਂ ਬਾਲੀ ਜੋੜ ਜੋੜ ਕੇ, ਤੇ ਵਧੀਆ ਤਰੀਕੇ ਨਾਲ ਬਾਲਦੇ। ਮੈਂ ਕਿਹਾ ਚਲੋ ਆਪਣਾ ਚੁੱਲ੍ਹਾ ਵੀ ਅੱਜ ਠੀਕ ਕਰ ਲੈਂਦੀ ਹਾਂ। ਇਹ ਨਾ ਪਹਿਲਾਂ ਭੂਸ ਮਿਲਾਉਣਾ ਪੈਂਦਾ ਮਿੱਟੀ ਦੇ ਵਿੱਚ, ਜਿਹਨੂੰ ਆਪਾਂ ਪੰਜਾਬੀ 'ਚ ਤੂੜੀ ਵੀ ਕਹਿ ਦਿੰਦੇ ਹਾਂ, ਭੂਸ ਵੀ ਕਹਿ ਦਿੰਦੇ ਹਾਂ, ਹਨਾ ਜੀ। ਆਹ ਦੇਖੋ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲਿਆ। ਮੈਂ ਮਿੱਟੀ ਭਿਗੋ ਕੇ ਰੱਖ ਲਈ ਸੀਗੀ, ਮੈਂ ਕਿਹਾ ਮਿੱਟੀ ਭਿਗੋ ਦਿੰਦੀ ਹਾਂ।
ਹੁਣ ਇਹਦੇ 'ਚ ਲਾ ਦਾਂਗੇ ਆਪਾਂ ਗਾਰਾ, ਇਹਨੂੰ ਠੀਕ ਤਾਂ ਕਰਨਾ ਹੀ ਹੈ। ਇਹ ਨਾ ਮੇਰਾ ਸੁੱਟਣ ਨੂੰ ਜੀ ਨਹੀਂ ਕਰਦਾ, ਕਿਉਂਕਿ ਮੇਰਾ ਬਹੁਤ ਵਧੀਆ ਚੁੱਲ੍ਹਾ ਹੈ, ਇਹ ਮੇਰੇ ਬੜੇ ਕੰਮ ਸਾਰਦਾ। ਇਹ ਹੈਗੇ ਨੇ ਚੁੱਲ੍ਹੇ ਵੱਡੇ ਵੱਡੇ, ਪਰ ਇਹ ਛੋਟੇ ਚੁੱਲ੍ਹੇ ਦਾ ਨਾ ਬਸ ਅਲੱਗ ਤੋਂ ਹੀ ਫਾਇਦਾ ਜਿਹਾ ਹੁੰਦਾ। ਆਹ ਦੇਖੋ, ਇੱਦਾਂ ਟੁੱਟਿਆ ਪਿਆ। ਹੁਣ ਇਹਦੀ ਸਮਝ ਨਹੀਂ ਆਉਂਦੀ ਇਹ ਕਿੱਦਾਂ ਠੀਕ ਹੋਏਗਾ। ਜਾਂ ਤਾਂ ਮੈਂ ਸੋਚਦੀ ਪਈ ਇਹਨੂੰ ਉਲਟਾ ਕਰ ਲਵਾਂ, ਜਾਂ ਅਲੱਗ ਪਟੜੀ ਹੋਰ ਲੱਗੇਗੀ ਇਹਦੇ ਨਾਲ, ਹੈ ਨਾ। ਇੱਦਾਂ ਕਰਕੇ ਦੇਖਦੀ ਨਾ। ਦੇਖੋ ਜੀ, ਸਾਰਾ ਹੀ ਟੁੱਟ ਗਿਆ ਮੇਰਾ ਚੁੱਲ੍ਹਾ ਵਿਚਾਰਾ। ਥੋੜਾ ਥੋੜਾ ਨਾ ਲੱਗ ਤਾਂ ਠੀਕ ਜਿਹਾ ਹੋ ਜਾਏਗਾ। ਲੱਗ ਹੀ ਲੱਗੇਗੀ ਤੇ ਪਟੜੀ ਆ ਨਹੀਂ ਲੱਗੇਗੀ ਹੁਣ। ਸ਼ਾਮ ਨੂੰ ਕੁਛ ਹੋ ਜਾਏਗਾ, ਥੋੜਾ ਥੋੜਾ ਕਰਕੇ ਨਾ ਲੱਗ ਜਾਏਗਾ। ਤੇ ਜਿਹੜੇ ਚੁੱਲ੍ਹੇ ਤੇ ਕੰਮ ਕਰਦੇ ਆ ਨਾ, ਉਹਨਾਂ ਦੇ ਲਈ ਤਾਂ ਬਹੁਤ ਔਖਾ ਲੱਗਦਾ। ਮੈਨੂੰ ਬੜਾ ਸ਼ੌਂਕ ਹੈ। ਹੁਣ ਅੱਗੋਂ ਅੱਗੋਂ ਤਾਂ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਠੰਡਾ ਜਿਹਾ ਮੌਸਮ ਆ ਜਾਏਗਾ, ਆ ਠੰਡੇ ਮੌਸਮ 'ਚ ਤਾਂ ਵੈਸੇ ਹੀ ਜੀਅ ਲੱਗਦਾ। ਮੈਂ ਤੇ ਗਰਮੀਆਂ ਦੇ ਵਿੱਚ ਵੀ ਨਹੀਂ ਵਿਚਾਰਾ ਛੱਡਿਆ ਚੁੱਲ੍ਹਾ, ਥੋੜ੍ਹਾ ਥੋੜ੍ਹਾ ਕਰਦੀ ਰਹੀ ਇਹਦੇ ਤੇ ਕੰਮ। ਹੁਣ ਇਹਨੂੰ ਇਹਨੂੰ ਸੈਟਿੰਗ ਕਰ ਲਾਂਗੇ। ਇਹੀ ਚੁੱਲ੍ਹਾ ਦੇਖਿਓ ਟੁੱਟਿਆ ਹੋਇਆ ਕਿੰਨਾ ਵਧੀਆ ਬਣ ਜੂਗਾ। ਕਹਿਣਾ ਆਪਣੇ ਹੱਥ 'ਚ ਹੋਣਾ ਚਾਹੀਦਾ ਕੰਮ ਕਰਨਾ, ਸਭ ਠੀਕ ਹੋ ਜਾਂਦਾ। ਵਾਹਿਗੁਰੂ ਵਾਹਿਗੁਰੂ। ਅੱਜ ਫੇਰ ਦੇਖ ਲੈ, ਬਾਰਿਸ਼ ਪੈਣ ਤੋਂ ਬਾਅਦ ਵੀ ਇੰਨੀ ਗਰਮੀ।
ਤੇ ਲਓ ਜੀ, ਜਿਵੇਂ ਕਿ ਲਾਤਾ ਆਪਾਂ ਇਹਨੂੰ ਗਾਰਾ, ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਬਾਕੀ ਐਸਾ ਕੋਈ ਕੰਮ ਨਹੀਂ ਹੈਗਾ ਜਿਹੜਾ ਮੇਰੇ ਤੋਂ ਮਤਲਬ ਨਹੀਂ ਹੁੰਦਾ, ਸਾਰੇ ਕੰਮ ਕਰ ਲੈਂਦੀ ਆ ਜੀ ਮੈਂ। ਅੱਜ ਦੇਖੋ ਆਪਣੀ ਚੁੱਲ੍ਹੇ ਦੀ ਵੀ ਸੈਟਿੰਗ ਕਰ ਲੈਣੀ ਹੈ। ਚੁੱਲ੍ਹਾ ਟੁੱਟਿਆ ਹੋਇਆ, ਦੇਖਿਓ ਕਿੰਨੀ ਬੇਜਾਨ, ਚੁੱਲ੍ਹੇ ਦੇ ਵਿੱਚ ਵੀ ਜਾਨ ਪਾ ਦਾਂਗੇ ਆਪਾਂ ਹੁਣ। ਇਹ ਹੁਣੇ ਨਾ ਥੋੜੀ ਦੋ ਕੁ ਘੰਟੇ ਤੱਕ ਆਠਰ ਜਾਏਗਾ ਨਾ, ਫਿਰ ਇਹਦੇ ਤੇ ਗਾਰਾ ਹੋਰ ਲੱਗ ਜਾਏਗਾ ਵਧੀਆ ਜੀ। ਐਵੇਂ ਦੀ ਪਟੜੀ ਬਣਾ ਦੂੰਗੀ, ਇਹ ਤਾਂ ਵੇਸਟ ਹੋ ਗਈ ਹੈ। ਤੇ ਬਾਕੀ ਜੀ ਪਿਆਰਾ ਜਿਹਾ ਲਾਈਕ ਦੇ ਦਿਆ ਕਰੋ ਮੇਰੀ ਵੀਡੀਓ ਨੂੰ, ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ। ਜਿਹੜੇ ਮੈਨੂੰ ਇੰਨਾ ਸਪੋਰਟ ਕਰਦੇ ਆ, ਬਹੁਤ ਸਾਰਾ ਸ਼ੁਕਰੀਆ ਤੇ thank you so ਮੱਚ। ਮਿਲਦੀ ਆ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਤੇ ਜਿਹੜੇ ਜਿੱਥੋਂ ਦੀ ਕਮੈ ਦੇਖਦੇ ਹੁੰਦੇ ਆ ਵੀਡੀਓ, ਪਲੀਜ਼ ਮੈਨੂੰ ਦੱਸਿਆ ਕਰੋ, ਬਹੁਤ ਅੱਛਾ ਲੱਗੇਗਾ। ਜਿਹੜੇ ਨਵੇਂ ਜੁੜਦੇ ਹੋ, ਉਹ ਵੀ ਮੈਨੂੰ ਦੱਸਿਆ ਕਰੋ ਕਿੱਦਾਂ ਦੀ ਵੀਡੀਓ ਲੱਗਦੀ ਹੈ ਤੇ ਕਿੱਥੋਂ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਕਿੱਥੇ ਕਿੱਥੇ ਮੇਰੀ ਵੀਡੀਓ ਘੁੰਮ ਰਹੀ ਹੈ ਜੀ। ਬਾਕੀ ਮਿਲਦੇ ਆ ਕੱਲ ਤੁਹਾਨੂੰ ਨਵੇਂ ਵਲੌਗ 'ਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।